ਦੇ ਵਿੱਚ ਤੁਸੀਂ ਦੇਖ ਲਓ ਕਿੰਨੀਆਂ ਵੱਡੀਆਂ ਵਾਰਦਾਤਾਂ ਹੋਈਆਂ। ਪਿਛਲੇ ਦਿਨਾਂ ਦੇ ਵਿੱਚ ਇੱਕ ਕਬੱਡੀ ਪ੍ਰਮੋਟਰ ਮੁੰਡਾ, ਉਹਨੂੰ ਮਾਰਤਾ, ਸਿੱਧੂ ਮੂਸੇ ਵਾਲੇ ਦਾ ਕਤਲ ਹੁੰਦਾ, ਜਾਂ ਉਹਦੇ ਤੋਂ ਬਾਅਦ ਦੇ ਵਿੱਚ ਨੰਗਲ ਅੰਬੀਆਂ, ਕਿੰਨੇ ਪੰਜਾਬ ਦੇ ਨੌਜਵਾਨ ਜਿਹੜੇ ਤੇ ਇਹ ਤੇ ਫੇਮਸ ਚਿਹਰੇ ਆ, ਹੋਰ ਤੇ ਪਤਾ ਹੀ ਨਹੀਂ, ਆਏ ਦਿਨ ਹੀ ਨੌਜਵਾਨ ਮਰ ਰਹੇ ਆ। ਤੇ ਹੋਇਆ ਮੂਸੇ ਵਾਲੇ ਦੇ ਕਤਲ ਦੇ ਵਿੱਚ ਬਾਹਰੋਂ ਵੈਪਨ ਲਿਆ ਕੇ ਤੇ ਫਿਰ ਮੂਸੇ ਵਾਲੇ ਦਾ ਕਤਲ ਕੀਤਾ ਜਾਂਦਾ। ਕੀ ਉਹ ਵੈਪਨ ਅੱਜ ਤੱਕ ਲੱਭ ਗਏ ਜਿਨ੍ਹਾਂ ਵੈਪਨਾਂ ਦੇ ਨਾਲ ਮੂਸੇ ਵਾਲੇ ਦਾ ਕਤਲ ਹੋਇਆ? ਕੀ ਉਹ ਵੈਪਨ ਅੱਜ ਤੱਕ ਮਿਲ ਗਏ ਜਿਹੜੇ ਵੈਪਨਾਂ ਦੇ ਨਾਲ ਨੰਗਲ ਅੰਬੀਆਂ ਦਾ ਕਤਲ ਹੋਇਆ? ਕੋਈ ਇਧਰ ਖਿਡੌਣੇ ਵਾਲੀ ਗੰਨ ਚੁੱਕ ਕੇ ਫੋਟੋ ਪਾ ਦਿੰਦਾ, ਉੱਤੇ ਪਰਚਾ ਕਰ ਦਿੰਦੇ ਆ। ਕਿ ਕੱਲੀ ਅੰਮ੍ਰਿਤਪਾਲ ਧੜੇ ਦੇ ਨਾਲ ਹੀ ਨਫ਼ਰਤ ਸਾਡੀ ਜ਼ਿਆਦੀ ਆ ਵੀ ਬਸ ਜਿਹੜਾ ਜਿਹੜੇ ਅੰਮ੍ਰਿਤਪਾਲ ਦੇ ਬੰਦੇ ਆ, ਜਿਹੜੇ ਵਾਰਸ ਪੰਜਾਬ, ਅਕਾਲੀ ਦਲ ਵਾਰਸ ਪੰਜਾਬ ਦੇ ਬੰਦੇ ਆ, ਉਹਨਾਂ ਦੇ ਉੱਪਰ ਮੂੰਹ ਚੁੱਕ ਕੇ ਜਿਹੜਾ ਮਰਜ਼ੀ ਝੂਠਾ ਪਰਚਾ ਪਾ ਦਿਓ। ਕੁਝ ਵੀ ਪੰਜਾਬ ਦੇ ਵਿੱਚ ਵਾਪਰਦਾ ਵੀ ਉਹਦੇ ਪਿੱਛੇ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ ਹੱਥ ਹੋਊਗਾ। ਪਿਛਲੇ ਦਿਨਾਂ ਦੇ ਵਿੱਚ ਨਾ ਭਾਈ ਪ੍ਰਿਤਪਾਲ ਸਿੰਘ ਖਾਲਸਾ ਦੇ ਉੱਪਰ ਪਰਚਾ ਹੋਇਆ। ਪਰਚਾ ਕਿਸ ਗੱਲ ਦਾ ਵੀ ਉਹਨਾਂ ਨੇ ਇੱਕ ਖਿਡੌਣੇ ਵਾਲੀ ਜਿਹੜੀ ਗੰਨ ਹੁੰਦੀ ਹੈ, ਤਕਰੀਬਨ ਹੀ ਆਪਾਂ ਜਦੋਂ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਜਾਂਦੇ ਤੇ ਉੱਥੇ ਉਹ ਗੰਨਾਂ ਦੁਕਾਨਾਂ ਦੇ ਬਾਹਰ ਪੰਜ ਸੱਤ ਹਜ਼ਾਰ ਦੀ ਉਹ ਗੰਨ ਆ ਜਾਂਦੀ ਹੈ, ਜਿਹੜੀ ਖਿਡੌਣੇ ਵਾਲੀ ਗੰਨ ਆ ਜਾਂ ਵੀ ਛੋਟੇ-ਮੋਟੇ ਸ਼ਿਕਾਰ ਕਰਨ ਵਾਲੀ ਗੰਨ ਆ, ਉਹਦੇ ਨਾਲ ਫੋਟੋ ਖਿਚਾਉਂਦੇ ਆ ਤੇ ਪ੍ਰਸ਼ਾਸਨ ਕੋਈ ਪੜਤਾਲ ਨਹੀਂ ਕਰਦਾ ਵੀ ਉਹ ਫੋਟੋ ਨਾ ਫੇਸਬੁੱਕ ਤੇ ਪਾਈ ਤੇ ਉਹ ਫੋਟੋ ਵੇਖ ਕੇ ਵੀ ਇਹ ਵੀ ਵੈਪਨ ਆ, ਇਹ ਹਥਿਆਰ ਆ ਜੀ, ਹਥਿਆਰ ਦਾ ਪਰਚਾ ਦਰਜ ਕਰਤਾ। ਪਰਚਾ ਦਰਜ ਕਰਤਾ, ਉਹਨਾਂ ਨੂੰ ਜੇਲ੍ਹ ਦੇ ਵਿੱਚ ਵੀ ਭੇਜ ਦਿੱਤਾ। ਤੇ ਜੇਕਰ ਉਹ ਦੂਜੇ ਪਾਸੇ ਵੇਖੀਏ, ਪੰਜਾਬ ਦੇ ਵਿੱਚ ਤੁਸੀਂ ਦੇਖ ਲਓ ਕਿੰਨੀਆਂ ਵੱਡੀਆਂ ਵਾਰਦਾਤਾਂ ਹੋਈਆਂ। ਪਿਛਲੇ ਦਿਨਾਂ ਦੇ ਵਿੱਚ ਇੱਕ ਕਬੱਡੀ ਪ੍ਰਮੋਟਰ ਮੁੰਡਾ, ਉਹਨੂੰ ਮਾਰਤਾ, ਸਿੱਧੂ ਮੂਸੇ ਵਾਲੇ ਦਾ ਕਤਲ ਹੁੰਦਾ, ਜਾਂ ਉਹਦੇ ਤੋਂ ਬਾਅਦ ਦੇ ਵਿੱਚ ਨੰਗਲ ਅੰਬੀਆਂ, ਕਿੰਨੇ ਪੰਜਾਬ ਦੇ ਨੌਜਵਾਨ ਜਿਹੜੇ ਤੇ ਇਹ ਤੇ ਫੇਮਸ ਚਿਹਰੇ ਆ, ਹੋਰ ਤੇ ਪਤਾ ਹੀ ਨਹੀਂ, ਆਏ ਦਿਨ ਹੀ ਨੌਜਵਾਨ ਮਰ ਰਹੇ ਆ ਤੇ ਉਹਨਾਂ ਨੂੰ ਗੈਂਗਸਟਰ ਦਾ ਨਾਮ ਦੇ ਕੇ ਨੌਜਵਾਨਾਂ ਨੂੰ ਬਦਨਾਮ ਕਰਕੇ ਮਾਰਿਆ ਜਾਂਦਾ। ਜਿਹੜੇ ਉਹ ਵੈਪਨ ਯੂਜ਼ ਹੁੰਦੇ ਆ ਉਹਨਾਂ ਵਾਰਦਾਤਾਂ ਦੇ ਵਿੱਚ, ਅੱਜ ਤੱਕ ਕੋਈ ਬਰਾਮਦ ਕੀਤਾ ਉਹ ਵੈਪਨ? ਸਿੱਧੂ ਮੂਸੇ ਵਾਲੇ ਦਾ ਕਤਲ ਹੋਇਆ, ਮੂਸੇ ਵਾਲੇ ਦੇ ਕਤਲ ਦੇ ਵਿੱਚ ਬਾਹਰੋਂ ਵੈਪਨ ਲਿਆ ਕੇ ਤੇ ਫਿਰ ਮੂਸੇ ਵਾਲੇ ਦਾ ਕਤਲ ਕੀਤਾ ਜਾਂਦਾ। ਕੀ ਉਹ ਵੈਪਨ ਅੱਜ ਤੱਕ ਲੱਭ ਗਏ ਜਿਨ੍ਹਾਂ ਵੈਪਨਾਂ ਦੇ ਨਾਲ ਮੂਸੇ ਵਾਲੇ ਦਾ ਕਤਲ ਹੋਇਆ? ਕੀ ਉਹ ਵੈਪਨ ਅੱਜ ਤੱਕ ਮਿਲ ਗਏ ਜਿਹੜੇ ਵੈਪਨਾਂ ਦੇ ਨਾਲ ਨੰਗਲ ਅੰਬੀਆਂ ਦਾ ਕਤਲ ਹੋਇਆ? ਕੀ ਉਹ ਵੈਪਨ ਮਿਲ ਗਏ ਜਿਹੜਾ ਪਿਛਲੇ ਦਿਨ ਮੁੰਡਾ ਕੀ ਰਾਣਾ ਬਲਾਚੌਰੀਆ ਸ਼ਾਇਦ ਇਦਾਂ ਕਰਕੇ ਨਾਮ ਹੈ, ਕਿ ਉਹ ਵੀ ਵੈਪਨ ਮਿਲ ਗਏ? ਜਾਂ ਹੋਰ? ਮੈਂ ਇੱਥੇ ਨਾ ਕਿਸੇ ਦੀ ਹਮਾਇਤ ਦੇ ਵਿੱਚ ਆ, ਨਾ ਕਿਸੇ ਦੀ ਵਿਰੋਧ ਵਿਰੋਧਤਾ ਦੇ ਵਿੱਚ ਆ। ਮੈਂ ਕਹਿ ਰਿਹਾ ਵੀ ਆਏ ਦਿਨ ਕਿੰਨੇ ਕਤਲ ਹੋ ਰਹੇ ਆ, ਕਤਲੋ ਗਾਰਤ ਮੱਚੀ ਹੋਈ ਆ ਪੂਰੇ ਪੰਜਾਬ ਦੇ ਵਿੱਚ, ਕੀ ਕੁਝ ਨਹੀਂ ਵਾਪਰ ਰਿਹਾ।
ਪਰ ਕੋਈ ਕਿਸੇ ਤੇ ਕੋਈ ਨਜਾਇਜ਼ ਹਥਿਆਰ ਚੁੱਕ ਕੇ ਸਾਡੇ ਨੌਜਵਾਨਾਂ ਨੂੰ ਮਾਰ ਜਾਂਦਾ, ਉਹਨਾਂ ਦੇ ਵੈਪਨ ਉਹ ਜਾਂ ਉਹਨਾਂ ਦੀਆਂ ਇਨਕੁਆਇਰੀਆਂ ਖੁੱਲ੍ਹਦੀਆਂ ਨਹੀਂ, ਤੇ ਜੇ ਕੋਈ ਖਿਡੌਣੇ ਵਾਲੀ ਬੰਦੂਕ ਦੇ ਨਾਲ ਕਿਤੇ ਫੇਸਬੁੱਕ ਤੇ ਫੋਟੋ ਵੀ ਪਾ ਲੈਂਦਾ, ਉਹਨਾਂ ਤੇ ਪਰਚਾ ਹੋ ਜਾਂਦਾ। ਪਿਛਲੇ ਦਿਨਾਂ ਦੇ ਵਿੱਚ ਇੱਕ ਐਮ ਐਲ ਏ, ਇੱਕ ਮੌਜੂਦਾ ਸਰਕਾਰ ਦਾ ਐਮ ਐਲ ਏ, ਉਹਦਾ ਮੁੰਡਾ ਫਾਇਰ ਕਰਦਾ ਵਿਆਹ ਦੇ ਵਿੱਚ, ਤੇ ਉਹ ਮੌਜੂਦਾ ਐਮ ਐਲ ਏ ਦਾ ਮੁੰਡਾ ਹੋਣ ਦੇ ਨਾਤੇ ਉਹ ਤੇ ਪਰਚਾ ਇਸ ਕਰਕੇ ਨਹੀਂ ਹੋਇਆ, ਪ੍ਰਸ਼ਾਸਨ ਇਹ ਗੱਲ ਘੋਸ਼ਿਤ ਕਰ ਦਿੰਦਾ ਵੀ ਉਹ ਜਿਹੜਾ ਵੈਪਨ ਸੀ ਉਹ ਇੱਕ ਖਿਡੌਣਾ ਸੀ, ਉਹ ਖਿਡੌਣੇ ਵਾਲੀ ਗੰਨ ਸੀ। ਹਾਲਾਂਕਿ ਉਹ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਵੀ ਉਹ ਖਿਡੌਣੇ ਵਾਲੀ ਗੰਨ ਨਹੀਂ, ਉਹ ਇੱਕ ਓਰੀਜਨਲ ਵੈਪਨ ਆ ਤੇ ਇੱਕ ਲਾਇਸੈਂਸੀ ਵੈਪਨ ਆ ਉਹ, ਪਰ ਸਰਕਾਰ ਹੋਣ ਦੇ ਨਾਤੇ ਉਹਨਾਂ ਤੇ ਪਰਚਾ ਨਹੀਂ ਕੱਟਿਆ ਜਾਂਦਾ। ਪਰ ਜੇ ਕੋਈ ਇੱਧਰ ਖਿਡੌਣੇ ਵਾਲੀ ਗੰਨ ਚੁੱਕ ਕੇ ਫੋਟੋ ਪਾ ਦਿੰਦਾ, ਉੱਤੇ ਪਰਚਾ ਕਰ ਦਿੰਦੇ ਆ। ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਵੀ ਇਹੀ ਕੁਝ ਹੋਇਆ। ਭਾਈ ਅੰਮ੍ਰਿਤਪਾਲ ਸਿੰਘ ਜਿਨ੍ਹਾਂ ਦੇ ਨਾਲ ਜਿੰਨੇ ਵੀ ਨੌਜਵਾਨ ਗੰਨਾਂ ਲੈ ਕੇ, ਹਥਿਆਰ ਲੈ ਕੇ ਨਾਲ ਚੱਲਦੇ ਸੀ, ਉਹਨਾਂ ਦੇ ਕੋਲ ਉਹ ਲਾਇਸੈਂਸੀ ਵੈਪਨ ਸੀ, ਸਾਰੇ ਸਾਰੇ ਹਥਿਆਰ ਲਾਇਸੈਂਸੀ ਸੀ, ਚਾਹੇ ਉਹ ਫੌਜੀ ਸੀ ਜਾਂ ਹੋਰ ਵੀ ਜਦੋਂ ਨੌਜਵਾਨ ਨਾਲ ਚੱਲਦੇ ਸੀ, ਉਹ ਉਹ ਲਾਇਸੈਂਸੀ ਲਾਇਸੈਂਸ ਸਰਕਾਰ ਨੇ ਦਿੱਤਾ ਸੀ। ਪਰ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਉਹਨਾਂ ਨੌਜਵਾਨਾਂ ਨੇ ਚੱਲਣਾ ਸ਼ੁਰੂ ਕਰ ਦਿੱਤਾ, ਉਹ ਸਾਰੇ ਇਹਨਾਂ ਨੇ ਲਾਇਸੈਂਸ ਰੱਦ ਵੀ ਕਰਤੇ ਤੇ ਉਹ ਵੈਪਨ ਵੀ ਅੱਜ ਤੱਕ ਉਹ ਥਾਣਿਆਂ ਦੇ ਵਿੱਚ ਸਾਡੇ ਰੁਲ ਰਹੇ ਆ। ਪਰ ਜੇ ਕੋਈ ਸਰਕਾਰ ਦਾ ਬੰਦਾ ਦੋ ਨੰਬਰ ਦਾ ਹਥਿਆਰ ਰੱਖ ਕੇ ਵੀ ਤੁਰਿਆ ਫਿਰੇ, ਉਹਨੂੰ ਪ੍ਰਸ਼ਾਸਨ ਕੁਝ ਨਹੀਂ ਕਹਿੰਦਾ। ਜੇ ਕੋਈ ਵਿਰੋਧੀ ਧਿਰ ਦਾ ਬੰਦਾ, ਕਿਸੇ ਵੀ ਵਿਰੋਧੀ ਧਿਰ ਦਾ ਬੰਦਾ, ਉਹਦੇ ਉੱਪਰ ਤੰਜ ਕੱਸੇ ਜਾਂਦੇ ਆ। ਮੈਂ ਕਹਿੰਦਾ ਸਾਨੂੰ, ਮੈਂ ਕਹਿੰਦਾ ਵੀ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਜਿਹੜੇ ਪੰਜਾਬ ਦੇ ਵਿੱਚ ਨਿੱਤ ਕਤਲੋਗਾਰਤ ਹੋ ਰਹੀ ਹੈ, ਕਿੰਨੇ ਨੌਜਵਾਨ ਆਏ ਦਿਨ ਮਰ ਰਹੇ ਆ, ਐਨਕਾਊਂਟਰ ਕਰ ਰਿਹਾ ਪ੍ਰਸ਼ਾਸਨ, ਤੇ ਉਹ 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 ਜਿਹੜੀਆਂ ਉਹਨਾਂ ਦੇ ਵਿੱਚੋਂ ਹਥਿਆਰ ਬਰਾਮਦ ਹੁੰਦੇ ਆ, ਉਹ ਕਿੱਥੋਂ ਆਉਂਦੇ ਆ, ਕਿਹੜੇ ਰਸਤੇ ਆਉਂਦੇ ਆ, ਕਿਸ ਤਰ੍ਹਾਂ ਪੰਜਾਬ ਦੇ ਵਿੱਚ ਪਹੁੰਚਦੇ ਆ, ਕਿਹੜੇ ਬਾਰਡਰ ਦੇ ਰਾਹੀਂ ਆਉਂਦੇ ਆ, ਇਹ ਸਾਰੀਆਂ ਜਾਂਚਾਂ ਹੋਣੀਆਂ ਚਾਹੀਦੀਆਂ। ਕਿ ਕੱਲੀ ਅੰਮ੍ਰਿਤਪਾਲ ਧੜੇ ਦੇ ਨਾਲ ਹੀ ਨਫ਼ਰਤ ਸਾਡੀ ਜ਼ਿਆਦੀ ਹੈ ਵੀ ਬਸ ਜਿਹੜਾ ਜਿਹੜੇ ਅੰਮ੍ਰਿਤਪਾਲ ਦੇ ਬੰਦੇ ਆ, ਜਿਹੜੇ ਵਾਰਸ ਪੰਜਾਬ, ਅਕਾਲੀ ਦਲ ਵਾਰਸ ਪੰਜਾਬ ਦੇ ਬੰਦੇ ਆ, ਉਹਨਾਂ ਦੇ ਉੱਪਰ ਮੂੰਹ ਚੁੱਕ ਕੇ ਜਿਹੜਾ ਮਰਜ਼ੀ ਝੂਠਾ ਪਰਚਾ ਪਾ ਦਿਓ। ਜੇ ਕੋਈ ਕਿਸੇ ਦੇ ਨਾਲ ਛੋਟੀ ਮੋਟੀ ਬਹਿਸ ਹੋ ਜਾਂਦੀ ਹੈ ਕਿਸੇ ਵਿਚਾਰ ਨੂੰ ਲੈ ਕੇ, ਉਹ ਉਹਨੂੰ ਵੀ ਲੈ ਕੇ ਪਰਚਾ ਪਾ ਦਿੱਤਾ ਜਾਂਦਾ। ਕੁਝ ਵੀ ਪੰਜਾਬ ਦੇ ਵਿੱਚ ਵਾਪਰਦਾ ਵੀ ਉਹਦੇ ਪਿੱਛੇ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ ਹੱਥ ਹੋਊਗਾ। ਸੋ ਇਹ ਥੋੜ੍ਹਾ ਜਿਹਾ ਪ੍ਰਸ਼ਾਸਨ ਨੂੰ ਇਹਨਾਂ ਚੀਜ਼ਾਂ ਵੱਲ ਗੌਰ ਕਰਨੀ ਚਾਹੀਦੀ, ਵੇਖਣਾ ਚਾਹੀਦਾ। ਤੇ ਸਾਡੀ ਤੇ ਸਮੁੱਚੀ ਟੀਮ ਭਾਈ ਪ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਆ।
ਕਿਉਂਕਿ ਝੂਠੇ ਪਰਚੇ ਕੋਈ ਸਾਡੇ ਤੇ ਪਹਿਲੇ ਨਹੀਂ ਹੋ ਰਹੇ। ਪਹਿਲਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਤੇ ਝੂਠੀ ਐਨ ਐਸ ਏ ਲਾਈ ਹੈ, ਕਿੰਨੇ ਝੂਠੇ ਪਰਚੇ ਪਾ ਕੇ ਤਕਰੀਬਨ ਚਾਲੀ ਨੌਜਵਾਨ ਸਾਡੇ ਪੰਜਾਬ ਦੀਆਂ ਵੱਖੋ ਵੱਖਰੀਆਂ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਆ ਤੇ ਹੁਣ ਵੀ ਕਰ ਰਹੇ। ਹੁਣ ਵੀ ਜਿਹੜੇ ਕੋਈ ਫੇਸਬੁੱਕ ਤੇ ਭਾਈ ਸਾਹਿਬ ਦੇ ਹੱਕ ਦੇ ਵਿੱਚ ਲਿਖਦਾ, ਕੋਈ ਬੋਲਦਾ, ਕੋਈ ਗਰਾਊਂਡ ਤੇ ਕੰਮ ਕਰ ਰਿਹਾ ਭਾਈ ਸਾਹਿਬ ਵਾਸਤੇ, ਭਾਈ ਸਾਹਿਬ ਦੀ ਰਿਹਾਈ ਵਾਸਤੇ ਜਿਹੜਾ ਕੋਈ ਆਵਾਜ਼ ਬੁਲੰਦ ਕਰ ਰਿਹਾ, ਉਹਨਾਂ ਨੂੰ ਝੂਠੇ ਪਰਚਿਆਂ ਦੇ ਵਿੱਚ ਫਸਾਉਣ ਦਾ ਯਤਨ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ। ਸੋ ਮੈਂ ਪ੍ਰਸ਼ਾਸਨ ਨੂੰ ਕਹਿ ਰਿਹਾ ਵੀ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤੁਸੀਂ ਮੁੱਖ ਜਾਣ ਕੇ ਕੰਮ ਕਰ ਰਹੇ ਹੋ ਨਾ, ਵੀ ਇਹਨਾਂ ਦੀ ਸਰਕਾਰ ਸਦਾ ਨਹੀਂ ਰਹਿਣੀ। ਇਹ ਤੁਹਾਡੇ ਮਨ ਦੇ ਵਿੱਚ ਬਹੁਤ ਵੱਡਾ ਭੁਲੇਖਾ ਤੇ ਭੁਲੇਖਾ ਰਹੇਗਾ ਵੀ ਸ਼ਾਇਦ ਭਗਵੰਤ ਮਾਨ ਹੀ ਪੰਜਾਹ ਸਾਲ ਪੰਜਾਬ ਤੇ ਰਾਜ ਕਰੂਗਾ। ਸੋ ਇਹਨਾਂ ਦੀ ਦੋ ਹਜ਼ਾਰ ਸਤਾਈ ਦੇ ਵਿੱਚ ਫੱਟੀ ਪੋਚੀ ਜਾਣੀ ਆ, ਰਾਜ ਅਗਲਿਆਂ ਦਾ ਵੀ ਆਉਣਾ, ਜਿਨ੍ਹਾਂ ਨੇ ਅਗਲਿਆਂ ਨੇ ਰਾਜ ਕਰਨਾ, ਤੇ ਫਿਰ ਤੁਸੀਂ ਆਪ ਹਿਸਾਬ ਲਾ ਲਓ ਵੀ ਉਹ ਉਹ ਤੁਹਾਡੇ ਨਾਲ ਕੀ ਕੁਝ ਕਰ ਸਕਦੇ ਆ। ਇਸ ਕਰਕੇ ਵਿਰੋਧਤਾ ਦੀ ਹੱਦ ਹੁੰਦੀ ਆ, ਇੱਕ ਦਾਇਰਾ ਹੁੰਦਾ ਵਿਰੋਧਤਾ ਦਾ, ਪਰ ਤੁਸੀਂ ਉਹ ਦਾਇਰੇ ਕ੍ਰਾਸ ਕਰਕੇ ਇੰਨੇ ਆਪਣੇ ਵਿਰੋਧੀਆਂ ਦੇ ਉੱਪਰ ਝੂਠੇ ਪਰਚੇ, ਵਿਰੋਧੀ ਧਿਰਾਂ ਨੂੰ ਉੱਠਣ ਨਹੀਂ ਦਿੰਦੇ, ਕਿੰਨੇ ਪਰਚੇ ਪਾ ਰਹੇ ਹੋ। ਸੋ ਇਸ ਕਰਕੇ ਸਮਝਣਾ ਚਾਹੀਦਾ। ਮੈਂ ਧਾਰਮਿਕ ਇਨਸਾਨ ਹੋਣ ਦੇ ਨਾਤੇ ਇਹ ਗੱਲ ਕਹਿਣਾ ਵੀ ਤਪੂ ਰਾਜ ਤੇ ਰਾਜੂ ਨਰਕ। ਜੇ ਕਿਸੇ ਤਪ ਦੇ ਨਾਲ ਤੁਹਾਨੂੰ ਰਾਜ ਮਿਲਿਆ ਤੇ ਰਾਜ ਤੋਂ ਨਰਕ ਦੇ ਵਿੱਚ ਵੀ ਜਾ ਸਕਦੇ ਸੋ। ਸੋ ਇਸ ਕਰਕੇ ਰਾਜ ਸਦਾ ਨਹੀਂ ਰਹਿੰਦੇ। ਵੱਡੇ ਵੱਡੇ ਇੱਥੇ ਰਾਜੇ ਜਰਵਾੜੇ ਆਏ, ਸਮਾਂ ਪੈਣ ਤੇ ਖਤਮ ਹੋ ਗਏ, ਤੇ ਤੁਸੀਂ ਵੀ ਨਹੀਂ ਰਹਿਣਾ।